ਵੀ ਜਵੰਦੇ, ਆਪਾਂ ਆ ਗਏ ਕੁਰਾਲੀ ਸਰਦਾਰ ਜੀ ਦੀ ਹੱਟੀ। ਸੋ ਅੱਜ ਤੈਨੂੰ ਬੰਬ ਦਵਾ ਕੇ ਲਿਆਉਣੇ ਆ।
ਮੈਂ ਤਾਂ ਹੀ ਆਇਆ।
ਸੋ ਹਾਂਜੀ ਸਰਪੰਚ ਸਾਹਿਬ, ਕੀ ਹਾਲ ਨੇ?
ਵਧੀਆ ਜੀ, ਵਧੀਆ ਵੀਰ ਜੀ, ਬਹੁਤ ਵਧੀਆ ਜੀ। ਠੀਕ ਠਾਕ ਹੈ ਜੀ।
ਇਹ ਨੇ ਸਾਡੇ ਸਰਪੰਚ ਸਾਹਿਬ ਹਰਜਿੰਦਰ ਸਿੰਘ ਨੋਨੀ ਜੀ, ਤੇ ਇਹਨਾਂ ਨੇ ਅੱਜ ਖੋਲੀ ਹੈ ਦੁਕਾਨ ਬੰਬਾਂ ਦੀ। ਸੋ ਸਰਪੰਚ ਸਾਹਿਬ, ਕਿਆ ਕੁਛ ਹੈ ਤੁਹਾਡੇ ਕੋਲ?
ਹਾਂਜੀ ਵੀਰ। ਵੀਰ ਜੀ, ਇਹ ਪੁੱਛੋ ਵੀ ਕਿਆ ਹੈ ਨਹੀਂ, ਹਨਾ?
ਸਾਨੂੰ ਘੁੰਮ ਕੇ ਘੁੰਮ ਕੇ ਦਿਖਾਓ, ਘੁੰਮ ਕੇ ਦਿਖਾਓ।
ਹਾਂਜੀ ਹਾਂਜੀ, ਇਹ ਸਾਰੀ ਕਲੈਕਸ਼ਨ ਆਪਣੀ ਡਿਸਪਲੇ ਦੇ ਵਿੱਚ ਲੱਗ ਚੁੱਕੀ ਹੈ ਜੀ।
ਸੋ ਠੀਕ ਹੈ ਜੀ।
ਜਿਹੜੀਆਂ ਸਾਰੀਆਂ ਨਾਮੀ ਕੰਪਨੀਆਂ, ਵੈਡੀਬਲ, ਮਰਕਰੀ, ਕੋਕ, ਜੋ ਵੀ ਤੁਸੀਂ ਕਿਸੇ ਦਾ ਗੱਲ ਕਰੋਗੇ, ਮਤਲਬ ਸਾਰੇ ਬ੍ਰਾਂਡ ਆਪਣੇ ਕੋਲ ਇੱਕ ਛੱਤ ਥੱਲੇ ਅਵੇਲੇਬਲ ਨੇ। ਫੁੱਲ ਆਪਣੇ ਕੋਲ ਵੈਰਾਈਟੀ ਹੈ ਜੀ।
ਨਹੀਂ, ਕੁਰਾਲੀ ਕੁਰਾਲੀ ਤਾਂ ਜਾਣਿਆ ਜਾਂਦਾ ਹੀ ਬੰਬਾਂ ਦੇ ਨਾਂ ਤੇ ਆ ਉਹ ਸਾਹਿਬ।
ਬਿਲਕੁਲ ਜੀ, ਬਿਲਕੁਲ ਜੀ।
ਤੇ ਮੈਨੂੰ ਇਹ ਦੱਸੋ ਵੀ ਪੂਰੀ ਮਾਰਕੀਟ ਨਾਲੋਂ ਤੁਸੀਂ ਕਿਆ ਦੇ ਰਹੇ ਹੋ? ਮਾਰਕੀਟ ਸਾਰੇ ਬੰਬ ਵੇਚ ਰਹੇ ਆ, ਤੁਸੀਂ ਕਿਆ ਦੇ ਰਹੇ ਹੋ? ਐਸਾ ਫੜੋ, ਕਿਹੜਾ ਬ੍ਰਹਮਾਸਤਰ ਹੈ?
ਅਸੀਂ ਸੱਚ ਦੇ ਰਹੇ ਹਾਂ ਜੀ, ਜਿਹੜੀ ਗੱਲ ਦੇ ਲਈ ਕੁਰਾਲੀ ਬਦਨਾਮ ਹੋ ਗਿਆ ਜੀ।
ਸੱਚ? ਅੱਛਾ, ਹੈ,
ਮੇਰੇ ਵੀਰ ਕਈ ਸਤਿਕਾਰਯੋਗ ਹੈ ਸਾਰੇ ਯੂਟਿਊਬਰ, ਤੇ ਸਾਡੇ ਜਿਹੜੇ ਦੁਕਾਨਦਾਰ ਵੀ ਵੀਰ ਹੈ, ਤੇ ਉਹ ਕਈ ਵਾਰ ਮਤਲਬ ਵੀਡੀਓ ਚਲਾਉਣ ਲਈ, ਆਪਣਾ ਵਪਾਰ ਵਧਾਉਣ ਲਈ ਮਤਲਬ ਰੇਟ ਕੁਝ ਦੱਸੇ ਹੋਰ ਜਾਂਦੇ ਆ ਜੀ।
ਠੀਕ ਹੈ। ਹੂੰ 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 ਠੀਕ ਹੈ,
ਤੇ ਜਦੋਂ ਗਾਹਕ, ਹੁਣ ਇੱਥੇ ਦੇਖੋ ਜੀ, ਕੁਰਾਲੀ ਮਸ਼ਹੂਰ ਹੋ ਗਿਆ ਬਹੁਤ ਜ਼ਿਆਦਾ, ਤੇ ਮਹਾਰਾਸ਼ਟਰ ਤੱਕ, ਐਮਪੀ ਤੱਕ, ਰਾਜਸਥਾਨ, ਆਪਣਾ ਯੂਪੀ ਜੀ, ਉੱਤਰਾਖੰਡ।
ਬਿਲਕੁਲ ਸਹੀ ਹੈ ਜੀ। ਆਜੋ ਦੇਖੀ ਨਾਲ ਦੁਕਾਨ ਨਾਲ ਨਾਲ। ਹੂੰ ਆਹ ਕਿਆ ਚੀਜ਼ ਹੈ? ਪਹਿਲਾਂ ਇਹ ਦੱਸੋ, ਆਹ ਕਿਆ ਚੀਜ਼ ਹੈ? ਇਹ ਰਾਵਣ ਬੰਬ।
ਇਹ ਰਾਵਣ ਬੰਬ ਹੈ ਜੀ।
ਇਹ ਰਾਵਣ ਬੰਬ ਕਿੱਦਾਂ ਚੱਲਦਾ ਹੈ?
ਚੱਲਦਾ ਤਾਂ ਜੀ ਹੁਣ ਚਲਾ ਕੇ ਹੀ ਦੱਸ ਸਕਦੇ ਆ ਤੁਹਾਨੂੰ, ਪਰ ਜਾਣੀ ਮਤਲਬ ਇੰਡੋਰ ਇਹਨੂੰ ਅਸੀਂ ਕਦੇ ਵੀ ਸਲਾਹ ਨਹੀਂ ਦਿੰਦੇ ਵੀ ਇਹਨੂੰ ਚਲਾਓ ਜੀ।
ਹੈ, ਅੱਛਾ, ਵੀ ਅੰਦਰ ਨਾ ਚਲਾਓ,
ਹਾਂਜੀ, ਇਹ ਤੋੜ ਦੂਗਾ ਜੀ ਸ਼ੀਸ਼ੇ ਸੂਸੇ।
ਸ਼ੀਸ਼ੇ ਤੋੜ ਦੋਗੇ ਜਵੰਦੇ।
ਹਾਂਜੀ ਹਾਂਜੀ, ਦੇਖ
ਦੇਖ ਕੇ ਬਈ, ਦੇਖ ਕੇ।
ਫਿਰ ਮੈਂ ਛੱਤ ਪਰ ਚਲਾਵਾਂ ਜਾਂ ਖੇਤ 'ਚ?
ਕੇ, ਦੇਖ ਕੇ ਚਲਾਉਣ।
ਹਾਂ, ਛੱਤ ਪਰ, ਛੱਤ।
ਛੱਤ ਪਰ ਵੀ ਦੇਖ ਕੇ ਚਲਾਉਣਾ ਜੀ। ਜੇ ਛੱਤ ਕੱਚੀ ਹੈ ਤਾਂ ਥੱਲੇ ਨੂੰ ਵੀ 1 ਫੁੱਟ ਟੋਆ ਪੱਟਦਾ ਹੈ।
ਹਾਂ ਹਾਂ ਜੀ, ਵਾਹ।
ਫਿਰ ਤਾਂ ਮਤਲਬ ਖੇਤਾਂ ਖੂਤਾਂ 'ਚ ਚਲਾਓ ਫਿਰ
ਬਾਕੀ ਤੇ ਖੁੱਲੇ ਜਿਹੇ ਚ ਚਲਾਓ ਮੇਰਾ ਵੀਰ, ਹਨਾ।
ਸੋ ਆਪ
ਤੇ ਜਿਹੜੀ ਮੈਂ ਗੱਲ ਕਰਦਾ ਤਾਂ ਵੀਰ ਕਿ ਕੁਰਾਲੀ ਹੋ ਗਿਆ ਜੀ ਬਦਨਾਮ ਬਹੁਤ, ਮਤਲਬ ਰੀਲਾਂ ਦੇ ਵਿੱਚ, ਆਪਣੇ ਫੇਸਬੁੱਕ ਪੇਜਾਂ ਤੇ ਰੇਟ ਦੱਸੇ ਜਾਂਦੇ ਆ ਹੋਰ, ਤੇ ਜਦੋਂ ਬੰਦਾ 100, 200, 400 ਕਿਲੋਮੀਟਰ ਤੇ ਚੱਲ ਕੇ ਆ ਗਿਆ, ਰਿਐਲਿਟੀ ਚ ਉਰੇ ਨਿਕਲਦਾ ਕੁਝ ਹੋਰ।
ਹਾਂਜੀ ਹਾਂਜੀ, ਠੀਕ ਹੈ, ਕੁਛ ਹੋਰ ਹੈ,
ਅਗਲਾ ਵੀ ਹੁਣ ਜਿਹੜਾ 5-7 ਹਜ਼ਾਰ ਦਾ ਤੇਲ ਫੂਕ ਕੇ ਆ ਗਿਆ, ਮਜਬੂਰ ਹੋ ਜਾਂਦਾ ਲੈ ਕੇ ਜਾਣਾ ਕੁਛ ਨਾ ਕੁਛ।
ਵੀ ਲੈ ਕੇ ਜਾਣਾ ਪੈਣਾ। ਹੂੰ
ਪਰ ਜਿਹੜੀ ਮੈਂ ਸ਼ੁਰੂਆਤ 'ਚ ਗੱਲ ਕਰੀ ਹੈ ਵੀ ਅਸੀਂ ਤਾਂ ਜੀ ਹੱਕ ਸੱਚ ਜੀ ਵਾਲੀ ਗੱਲ ਤੇ ਖੜੇ ਆ।
ਹੂੰ
ਜੋ ਤੁਹਾਨੂੰ ਹੁਣ ਬੋਲਿਆ ਜਾਊਗਾ, ਜੋ ਦੱਸਿਆ ਜਾਊਗਾ, ਉਹੀ ਪਾਇਆ ਜਾਊਗਾ। ਕੋਈ ਸਾਡੇ ਕੋਲ ਫ੍ਰੀ ਨਹੀਂ ਹੈਗਾ ਜੀ, ਕਿਉਂਕਿ ਫ੍ਰੀ ਸਾਨੂੰ ਕਿਸੇ ਕੰਪਨੀ ਨੇ ਕੁਛ ਨਹੀਂ ਦਿੱਤਾ।
ਠੀਕ ਹੈ। ਹੂੰ ਠੀਕ ਹੈ ਜੀ।
ਜੇ ਅਸੀਂ ਗੱਲ ਕਰੀਏ, ਜੇ ਮੈਂ ਗੱਲ ਕਰਾਂ ਵੀ ਆ ਜਾਓ ਜੀ ਫਲਾਣੀ ਚੀਜ਼ ਫ੍ਰੀ, ਫ੍ਰੀ ਕਿੱਥੇ ਤੇ ਦੇ ਦਈਏ ਜੀ?
ਨਹੀਂ, ਜੇ ਇੱਕ ਚੀਜ਼ ਹੋਰ ਹੈ, ਜੇ ਕੋਈ ਡੱਬਾ ਬਿਲਕੁਲ ਹੀ ਫੁੱਸ ਨਿਕਲ ਗਿਆ, ਚੱਲੇ ਹੀ ਨਹੀਂ, ਉਹਦੇ ਲਈ ਫਿਰ ਕਿਆ ਤੁਹਾਡੇ ਕੋਲ?
ਹਾਂਜੀ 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 ਹਾਂਜੀ, ਠੀਕ ਹੈ ਜੀ। ਵੀਰ, ਉਹ ਗੱਲ ਦੂਸਰੀ ਉਹੀ ਆ ਗਈ ਕਿ ਸਾਰੇ ਅਸੀਂ ਟਰਸਟਡ ਬ੍ਰਾਂਡ ਰੱਖੇ ਆ ਜੀ।
ਹੂੰ ਠੀਕ ਹੈ ਜੀ।
ਜਿਹੜਾ ਲੋਕਲ ਦੇਸੀ ਮਟੀਰੀਅਲ, ਜਿਹਤੇ ਕਿਤੇ ਕੋਈ ਸ਼ੱਕ ਦੀ ਗੁੰਜਾਇਸ਼ ਹੈ।
ਹਾਂ,
ਹੁਣ ਦੇਖੋ ਵੀਰ, ਕਿਸੇ ਮੇਰੇ ਰਿਸ਼ਤੇਦਾਰ ਨੇ ਵੀ ਆਉਣਾ, ਕਿਸੇ ਜਾਣ ਪਛਾਣ ਵਾਲੇ ਸੰਬੰਧੀ ਨੇ ਹੁਣ, ਏਰੀਏ 'ਚ, ਇਲਾਕੇ 'ਚ ਚਾਰ ਬੰਦਿਆਂ 'ਚ ਚਲੋ ਨਾਮ ਵੀ ਹੈ ਜੀ, ਪਛਾਣ ਵੀ ਹੈ।
ਬਿਲਕੁਲ ਸਹੀ ਗੱਲ ਹੈ। ਹਾਂ, ਹਾਂ, ਹਾਂ।
ਤੇ ਅਸੀਂ ਤਾਂ ਜੀ ਆਪ ਇਸ ਚੀਜ਼ ਤੋਂ ਮਤਲਬ ਉਲਾਂਭੇ ਵਾਲਾ ਕੰਮ ਕਰਨਾ ਹੈ ਨਹੀਂ ਜੀ ਕੋਈ।
ਕੋਈ ਆਫਰ ਤੁਹਾਡੇ ਕੋਲ ਕਿਆ ਹੈ? ਕੋਈ ਆਫਰ ਜੋ ਹੁਣ ਜਵੰਦਾ ਕਹਿੰਦਾ ਮੈਂ ਬੰਬ ਲੈ ਕੇ ਜਾਣੇ ਆ, ਇਹਨੂੰ ਆਪਾਂ ਨੇ ਪੂਰਾ ਇੱਕ ਕਹਿ ਸਕਦੇ ਆ ਵੀ ਇੱਕ ਰੇੜਾ ਭਰ ਕੇ ਬੰਬਾਂ ਦੇਣਾ, ਪਤਾ ਨਹੀਂ ਇਹਨੇ ਕਿਆ ਕਰਨਾ,
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਲਿਜਾਣਾ ਵੀ ਰੇਹੜਾ ਭਰ ਕੇ ਹੀ ਆ।
ਪਤਾ ਨਹੀਂ ਪਿੰਡ ਫੂਕਣਾ ਇਹਨੇ।
ਠੀਕ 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 ਹੈ ਜੀ।
ਹੈਂ।
ਨਾ ਜੀ, ਫੂਕਣਾ ਕੁਛ ਨਹੀਂ ਹੈਗਾ, ਨਾ ਆਪਣੇ ਪਿੰਡ ਫੂਕਣਾ ਨਾ ਘਰ ਫੂਕਣਾ, ਪਰ ਇਸ ਚੀਜ਼ ਦਾ 100% ਜਵੰਦਾ ਸਾਹਿਬ ਨੂੰ ਭਰੋਸਾ ਸਾਡੇ ਵੱਲੋਂ ਜੀ ਕਿ ਬੜਾ ਵਧੀਆ ਕੁਰਾਲੀ ਦੇ ਵਿੱਚੋਂ ਬੈਸਟ ਪ੍ਰਾਈਸ ਤੇ ਅਸੀਂ ਤੁਹਾਨੂੰ ਚੀਜ਼ਾਂ ਦੇ ਕੇ ਤੋਰਾਂਗੇ।
ਬਿਲਕੁਲ
ਪਿਛਲੀ ਵਾਰ ਮੈਂ ਜਦੋਂ ਆਇਆ ਸੀ ਨਾ, ਮੈਂ ਪਿਛਲੀ ਵਾਰ ਕੁਰਾਲੀ ਤੋਂ ਲਿਆ ਸੀ ਤੇ ਉਹਨਾਂ ਦੀ ਐਡ ਦੇਖ ਕੇ ਆਇਆ ਤਾਂ ਮੈਂ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਐਡ ਵਿੱਚ ਉਹਨਾਂ ਨੇ ਕੁਝ ਹੋਰ ਦੱਸਿਆ, ਪਰ ਰਿਐਲਿਟੀ ਦੇ ਵਿੱਚ ਜਦ ਇੱਥੇ ਆਏ ਅਸੀਂ ਗੱਡੀ ਲੈ ਕੇ
ਹਾਂਜੀ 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 ਹਾਂਜੀ
ਨਿਕਲਿਆ ਕੁਝ ਹੋਰ ਹੈ,
ਲੈਣ ਪਟਾਕੇ, ਤਾਂ ਉਹਦੇ 'ਚ ਕੁਝ ਹੋਰ ਦੱਸਿਆ।
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਇਹ ਹੋ ਰਿਹਾ ਜੀ ਬਹੁਤ, ਪਰ ਸਾਡੇ ਵੱਲੋਂ ਜੀ ਇਹ 100% ਤੁਹਾਡੇ ਸਾਰੇ ਜੋ ਸਬਸਕ੍ਰਾਈਬਰਸ ਹੈ, ਤੁਹਾਡੇ ਵਿਊਅਰਸ ਜਿੰਨੇ ਵੀ ਹੈਗੇ ਆ, ਅਸੀਂ ਬਿਲਕੁਲ ਮਤਲਬ ਹਿੱਕ ਤਾਣ ਕੇ ਹੀ ਤੁਹਾਨੂੰ ਮਤਲਬ ਓਪਨ ਜਮਾ ਹੀ ਹੈਗਾ, ਉਹ ਖਰਾ ਪਾਇਆ ਜਾਊਗਾ ਜੀ ਸਾਰਾ ਕੁਝ।
ਜੋ ਕਿਹਾ ਉਹੀ ਦਵਾਂਗੇ।
ਤੇ ਕੁਝ ਵੀ ਹਲਕਾ ਆਪਾਂ ਨੇ ਸਟੋਰ ਦੇ ਵਿੱਚ ਕੋਈ ਬ੍ਰਾਂਡ ਤੋਂ ਬਿਨਾਂ ਮਟੀਰੀਅਲ ਪਾਇਆ ਹੀ ਹੈ ਨਹੀਂ।